ਗੱਲ ਅੱਜ ਸੱਚ ਹੋਣ ਜਾ ਰਹੀ ਹੈ ਬਈ ਜਿਹੜੀਆਂ ਮਕੈਨੀਕਲ ਸਵੀਪਿੰਗ ਮਸ਼ੀਨਾਂ ਨੇ, ਦੋ ਜਿਹੜੀਆਂ ਆ ਚੁੱਕੀਆਂ ਨੇ ਔਰ ਦੋ ਰਸਤੇ ਦੇ ਵਿੱਚ ਨੇ। ਦੋ ਮਸ਼ੀਨਾਂ ਜਿਹੜੀਆਂ ਅੱਜ ਆਈਆਂ ਹੋਈਆਂ ਨੇ, ਅੱਜ ਇਹ ਕੰਮ ਸ਼ੁਰੂ ਕਰ ਦੇਣਗੀਆਂ ਔਰ ਇਹ ਸਾਰਾ ਪੈਸਾ ਜਿਹੜਾ ਇਹ ਗਮਾਡਾ ਨੇ ਦੇਣਾ ਹੈ। ਜਦੋਂ ਮੈਂ ਮੇਅਰ ਬਣਨ ਤੋਂ ਹਟਿਆ, ਮਤਲਬ 2020 ਦੇ ਵਿੱਚ ਮੇਰੀ ਟਰਮ ਪੂਰੀ ਹੋਈ, ਮੇਰੇ ਖਿਆਲ 6 ਮਹੀਨੇ ਚੱਲੀਆਂ ਨੇ, ਉਹ ਤੋਂ ਬਾਅਦ ਸਾਰੀਆਂ ਤਹਿਸ ਨਹਿਸ ਕਰਕੇ ਸਾਰਾ ਕੁਝ ਬੰਦ ਕਰਕੇ ਵੱਡੇ ਪੱਧਰ ਤੇ ਭਰਤੀ ਕੀਤੀ ਗਈ ਬੰਦਿਆਂ ਦੀ ਔਰ ਉਹਨਾਂ ਪੜ੍ਹੇ ਲਿਖੇ ਨੌਜਵਾਨਾਂ ਦੀ ਭਰਤੀ ਕੀਤੀ ਜਿਨ੍ਹਾਂ ਨੇ ਸਵੀਪਿੰਗ ਦਾ ਕੰਮ ਕਰ ਰਹੇ ਸੀ।
ਔਰ ਜੋ MLA ਸਾਹਿਬ ਸਾਡੇ ਤੇ ਬਾਰ-ਬਾਰ ਇਲਜ਼ਾਮ ਲਾ ਰਹੇ ਸੀਗੇ ਕਿ ਅਸੀਂ ਸਫਾਈ ਨਹੀਂ ਕਰਵਾ ਰਹੇ ਸ਼ਹਿਰ ਦੀ, ਸ਼ਹਿਰ ਦਾ ਮਾੜਾ ਹਾਲ ਹੈ, ਅੱਜ ਉਹ ਉਸ ਚੀਜ਼ ਨੂੰ ਕੈਪਚਰ ਕਰਕੇ ਮਸ਼ੀਨਾਂ ਨੂੰ ਬਾਹਰੋਂ ਬਾਹਰ ਆਪਣੇ ਘਰੇ ਲੈ ਕੇ ਖੜੇ ਆ।
ਝਾੜੂ ਦਾ ਕੰਮ ਕਰਨਾ ਨਹੀਂ ਸੀ ਉਹਨਾਂ ਨੂੰ, ਤਾਂ ਕੋਈ MA ਸੀ, ਕੋਈ BA ਸੀ, ਤੇ ਸਿਰਫ ਵੋਟਾਂ ਲੈਣ ਵਾਸਤੇ ਭਰਤੀ ਕੀਤੀ ਗਈ।
ਔਰ ਇਹ ਗੱਲ ਚੰਗੀ ਨਹੀਂ, ਕਿਉਂਕਿ ਸਾਡੀ ਜ਼ਿੰਮੇਵਾਰੀ ਬਣਦੀ ਆ, ਸਾਡੇ ਕੋਲ ਸਾਰੇ ਚੁਣੇ ਹੋਏ ਨੁਮਾਇੰਦੇ ਨੇ ਔਰ ਉਹ MLA ਨੇ ਉਹ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਡਿਵੈਲਪਮੈਂਟ ਕਰਾਉਣ, ਨਾ ਕਿ ਉਹ ਸ਼ਹਿਰ ਦੇ ਵਿੱਚ ਜਾ ਕੇ ਇੰਟਰਫੇਰੈਂਸ ਕਰਨ, ਕਿਉਂਕਿ ਜਿਹੜੇ ਸਾਡੇ ਨਾਲ ਖੜੇ ਨੇ ਇਹ ਵੀ ਸਾਰੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ।
ਅੱਜ ਤੁਸੀਂ ਦੇਖ ਲਓ ਕਿ ਹਰ ਕੋਨੇ ਦੇ ਉੱਤੇ ਮੋਹਾਲੀ ਦੇ ਉੱਤੇ ਹਰ ਜਗ੍ਹਾ ਦੇ ਉੱਤੇ ਬੁਰਾ ਹਾਲ ਹੈ ਸਫਾਈ ਦਾ, ਔਰ ਇਸੇ ਕਰਕੇ ਹੋਇਆ ਕਿਉਂਕਿ ਧਿਆਨ ਹੀ ਨਹੀਂ ਸੀ।
ਅਸੀਂ ਰੇਹੜੀਆਂ ਚੱਕਣ ਜਾਂਦੇ ਆ ਤਾਂ ਵੀ MLA ਸਾਹਿਬ ਰੋਕਦੇ ਆ, ਅਸੀਂ ਅਵਾਰਾ ਪਸ਼ੂ ਚੱਕਣ ਜਾਂਦੇ ਆ ਤਾਂ ਵੀ MLA ਸਾਹਿਬ ਰੋਕਦੇ ਆ।
MLA ਸਾਹਿਬ ਦੀ ਸਪੋਰਟ ਨਾਲ ਇਸ ਦਿਨ ਨੂੰ ਦੇਖ ਪਾ ਰਹੇ ਹਾਂ। MLA ਸਾਹਿਬ ਨੇ ਇਹ ਦਿਨ ਦਿਖਾਉਣ ਲਈ ਸਾਨੂੰ ਹਰ ਸਟੇਜ ਤੇ ਦਿਸ਼ਾ ਨਿਰਦੇਸ਼ ਕੀਤੇ। ਮੈਂ ਅੱਜ ਇਸ ਗੱਲ ਨੂੰ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਪੂਰੇ ਸ਼ਹਿਰ ਦੇ ਵਿੱਚ ਹੁਣ ਸਾਫ਼ ਸਫਾਈ ਦੇ ਹਾਲਾਤ ਬਹੁਤ ਸੁਧਰ ਜਾਣਗੇ।
ਵਿਦੇਸ਼ ਤੋਂ ਲਿਆਂਦੀਆਂ ਸਫਾਈ ਮਸ਼ੀਨਾਂ ਨੂੰ ਲੈ ਕੇ ਮੋਹਾਲੀ ਦੀ ਸਿਆਸਤ ਭਖ ਗਈ ਹੈ। ਮਸ਼ੀਨੀ ਸਫਾਈ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਅਤੇ ਕਾਂਗਰਸ ਦੇ Mayor ਅਮਰਜੀਤ ਸਿੰਘ ਜੀਤੀ ਸਿੱਧੂ ਆਹਮੋ ਸਾਹਮਣੇ ਹੋ ਗਏ ਨੇ। ਵਿਧਾਇਕ ਕੁਲਵੰਤ ਨੇ ਅੱਜ ਇਹਨਾਂ ਮਸ਼ੀਨਾਂ ਨੂੰ ਸ਼ਹਿਰ ਦੀ ਸਫਾਈ ਲਈ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। MLA ਨੇ ਕਿਹਾ ਕਿ ਉਹਨਾਂ ਨੇ ਮੇਅਰ ਦੇ ਕਾਰਜਕਾਲ ਸਮੇਂ 2015 ਦੇ ਵਿੱਚ ਮਸ਼ੀਨੀ ਸਫਾਈ ਦਾ ਕੰਮ ਸ਼ੁਰੂ ਕਰਵਾਇਆ ਸੀ, ਪਰੰਤੂ ਪਿਛਲੇ 2 ਸਾਲਾਂ ਤੋਂ ਸਫਾਈ ਪੱਖੋਂ ਸ਼ਹਿਰ ਦੇ ਹਾਲਾਤ ਬਦ ਤੋਂ ਬਦਤਰ ਬਣ ਗਏ ਨੇ। ਪਰ ਹੁਣ ਇਹਨਾਂ ਮਸ਼ੀਨਾਂ ਦੇ ਪਹਿਲੇ ਪੜਾਅ ਦੇ ਵਿੱਚ 110 ਕਿਲੋਮੀਟਰ ਤੱਕ ਸੜਕਾਂ ਦੀ ਸਫਾਈ ਇਹ ਮਸ਼ੀਨਾਂ ਕਰਿਆ ਕਰਨਗੀਆਂ।
ਦੇਖੋ, ਗੱਲ ਇਹ ਵੀ ਵਿਰੋਧੀਆਂ ਨੇ ਵਿਰੋਧ ਕਰਨਾ ਹੁੰਦਾ, ਪਰ ਇਹ ਗੱਲ ਅੱਜ ਸੱਚ ਹੋਣ ਜਾ ਰਹੀ ਹੈ ਬਈ ਜਿਹੜੀਆਂ ਮਕੈਨੀਕਲ ਸਵੀਪਿੰਗ ਮਸ਼ੀਨਾਂ ਨੇ, ਦੋ ਜਿਹੜੀਆਂ ਆ ਚੁੱਕੀਆਂ ਨੇ ਔਰ ਦੋ ਰਸਤੇ ਦੇ ਵਿੱਚ ਨੇ, ਕਿਉਂਕਿ ਇਹ ਇਟਲੀ ਤੋਂ ਇੰਪੋਰਟ ਕੀਤੀਆਂ ਨੇ। ਦੋ ਮਸ਼ੀਨਾਂ ਜਿਹੜੀਆਂ ਅੱਜ ਆਈਆਂ ਹੋਈਆਂ ਨੇ, ਅੱਜ ਇਹ ਕੰਮ ਸ਼ੁਰੂ ਕਰ ਦੇਣਗੀਆਂ ਤੇ ਮਹੀਨੇ ਡੇਢ ਮਹੀਨੇ ਵਿੱਚ ਜਿਹੜੀਆਂ ਦੂਸਰੀਆਂ ਦੋ ਮਸ਼ੀਨਾਂ ਨੇ ਉਹ ਵੀ ਆ ਜਾਣਗੀਆਂ। ਔਰ ਇਹ ਸਾਰਾ ਪੈਸਾ ਜਿਹੜਾ ਇਹ ਗਮਾਡਾ ਨੇ ਦੇਣਾ ਹੈ। ਪਿਛਲੇ ਸਮੇਂ ਮੀਟਿੰਗ ਹੋਈ ਸੀ ਗਮਾਡਾ ਦੇ ਅਧਿਕਾਰੀਆਂ ਨਾਲ ਮੇਰੀ ਤੇ ਉਹਨਾਂ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਸਾਰੇ ਅਧਿਕਾਰੀ ਬੈਠੇ ਸੀ, ਸਾਰਿਆਂ ਨਾਲ ਸਹਿਮਤੀ ਹੋਈ ਸੀ ਵੀ ਜਿਹੜਾ ਗਮਾਡਾ ਕਿਉਂਕਿ ਇਹ ਸ਼ਹਿਰ ਨੂੰ ਵਸਾਉਂਦਾ ਹੈ ਤੇ ਸ਼ਹਿਰ ਦੀ ਡਿਵੈਲਪਮੈਂਟ ਵੀ ਉਹੀ ਕਰਦਾ ਤੇ ਬਾਅਦ ਵਿੱਚ ਮੇਨਟੇਨੈਂਸ ਆ ਜਿਹੜੀ ਉਹ ਕਾਰਪੋਰੇਸ਼ਨ ਨੇ ਕਰਨੀ ਹੁੰਦੀ ਆ। ਇਸ ਕਰਕੇ ਸਹਿਮਤੀ ਹੋਈ ਸੀ ਵੀ ਚਾਰ ਮਸ਼ੀਨਾਂ ਨੇ ਜਿਹੜੀਆਂ ਮਕੈਨੀਕਲ ਸਵੀਪਿੰਗ ਮਸ਼ੀਨਾਂ ਨੇ ਉਹ ਗਮਾਡਾ ਦੇ ਕੇ ਦਊਗਾ ਤੇ ਅੱਜ ਦੋ ਉਹਦੇ ਵਿੱਚੋਂ ਆ ਗਈਆਂ ਤੇ ਦੋ ਰਾਹ ਦੇ ਵਿੱਚ ਨੇ। ਮੈਂ ਇੱਥੇ ਇਹ ਜ਼ਿਕਰ ਕਰਨਾ ਚਾਹੁੰਦਾ ਬਈ 2015 ਦੇ ਵਿੱਚ ਵੀ ਇਹ ਸਵੀਪਿੰਗ ਜਿਹੜੀਆਂ ਮਕੈਨੀਕਲ ਸਵੀਪਿੰਗ ਮਸ਼ੀਨਾਂ ਦਾ ਸੀ, ਮਕੈਨੀਕਲ ਸਵੀਪਿੰਗ ਮਸ਼ੀਨਾਂ ਦੇ ਨਾਲ ਸਫਾਈ ਕਰਨ ਦਾ ਕੰਮ ਮੈਂ ਆਰੰਭ ਕਰਾਇਆ ਜਦੋਂ ਮੈਂ Mayor ਹੁੰਦਾ ਸੀ। ਇਹ ਪਹਿਲੀ ਵਾਰੀ ਹੋਇਆ ਸੀ ਨਾਰਥ ਇੰਡੀਆ ਦੇ ਵਿੱਚ ਬਈ ਮਸ਼ੀਨਾਂ ਦੇ ਨਾਲ ਸਫਾਈ ਦਾ ਕੰਮ ਸ਼ੁਰੂ ਹੋਇਆ ਸੀ, ਉਹ ਵੀ ਰਾਤ ਨੂੰ, ਦਿਨ ਦੇ ਵਿੱਚ ਨਹੀਂ ਸੀ ਡਿਸਟਰਬ ਕਰਦੇ, ਰਾਤ ਨੂੰ ਮਸ਼ੀਨਾਂ ਕੰਮ ਕਰਦੇ ਸੀ। ਸਵੇਰੇ ਉੱਠ ਕੇ ਸਾਰੇ ਲੋਕ ਦੇਖਦੇ ਸੀ ਬਈ ਸਫਾਈ ਚਾਰੇ ਪਾਸੇ ਹੋਈ ਹੁੰਦੀ ਸੀ। ਔਰ 5 ਸਾਲ ਮੈਂ Mayor ਰਿਹਾ, 5 ਸਾਲ ਦੇ ਸਮੇਂ ਦੇ ਦੌਰਾਨ ਇੱਕ ਵੀ ਸ਼ਿਕਾਇਤ ਨਾ ਆਨਲਾਈਨ ਨਾ ਆਫਲਾਈਨ ਸਫਾਈ ਦੀ, ਨਾ ਮੇਨ ਰੋਡ ਦੀ ਸੀ, ਨਾ ਬੀ ਰੋਡ ਦੀ ਸੀ, ਨਾ ਸੀ ਰੋਡ ਦੀ ਸੀ। ਤੇ ਹੁਣ ਵੀ ਮੈਂ ਇਸ ਗੱਲ ਦੀ ਸ਼ਹਿਰ ਵਾਸੀਆਂ ਨੂੰ ਗਰੰਟੀ ਦਿੰਦਾ ਕਿ ਆਉਣ ਵਾਲੇ 2, 4, 6 ਮਹੀਨੇ ਵਿੱਚ ਜਿਹੜੀ ਸਫਾਈ ਦੀ ਹਾਲਤ ਪਿਛਲੇ 2-2.5 ਸਾਲ ਤੋਂ ਬਹੁਤ ਜ਼ਿਆਦਾ ਵਿਗੜ ਚੁੱਕੀ ਸੀ, ਉਹਨੂੰ ਸੁਧਾਰ ਕੇ ਬਕਾਇਦਾ ਤੌਰ ਤੇ ਉਸੇ ਪਿਛਲੇ ਪੰਜ ਜਿਹੜੇ 2015 ਦੇ 2020 ਦੇ ਸਮੇਂ ਦੇ ਵਿੱਚ ਸਫਾਈ ਹੁੰਦੀ ਸੀ, ਉਸੇ ਲੈਵਲ ਦੇ ਉੱਤੇ ਲੈ ਕੇ ਆਂਦਾ ਜਾਊਗਾ, ਬਲਕਿ ਉਦੋਂ ਵੀ ਵਧੀਆ ਸਫਾਈ ਕਰਕੇ ਜਿਹੜੀ ਸ਼ਹਿਰ ਦੀ ਇਹ ਸ਼ਹਿਰ ਵਾਸੀਆਂ ਨੂੰ ਦਿੱਤੀ ਜਾਊ। ਜਦੋਂ ਮੈਂ Mayor ਬਣਨ ਤੋਂ ਹਟਿਆ, ਮਤਲਬ 2020 ਦੇ ਵਿੱਚ ਮੇਰੀ ਟਰਮ ਪੂਰੀ ਹੋਈ, ਮੇਰੇ ਖਿਆਲ 6 ਮਹੀਨੇ ਚੱਲੀਆਂ ਨੇ, ਉਹ ਤੋਂ ਬਾਅਦ ਸਾਰੀਆਂ ਤਹਿਸ ਨਹਿਸ ਕਰਕੇ ਸਾਰਾ ਕੁਝ ਬੰਦ ਕਰਕੇ ਵੱਡੇ ਪੱਧਰ ਤੇ ਭਰਤੀ ਕੀਤੀ ਗਈ ਬੰਦਿਆਂ ਦੀ ਔਰ ਉਹਨਾਂ ਪੜ੍ਹੇ ਲਿਖੇ ਨੌਜਵਾਨਾਂ ਦੀ ਭਰਤੀ ਕੀਤੀ ਜਿਨ੍ਹਾਂ ਨੇ ਸਵੀਪਿੰਗ ਦਾ ਕੰਮ ਕਰਨਾ ਹੀ ਨਹੀਂ ਸੀ, ਝਾੜੂ ਦਾ ਕੰਮ ਕਰਨਾ ਨਹੀਂ ਸੀ। ਉਹਨਾਂ ਨੂੰ ਤਾਂ ਕੋਈ MA ਸੀ, ਕੋਈ BA ਸੀ ਤੇ ਸਿਰਫ ਵੋਟਾਂ ਲੈਣ ਵਾਸਤੇ ਭਰਤੀ ਕੀਤੀ ਗਈ। ਤੇ ਉਸ ਤੋਂ ਬਾਅਦ ਇਹ ਸਾਰਾ ਕੰਮ ਉਹਨਾਂ ਦੇ ਦਿੱਤਾ ਤੇ ਮਸ਼ੀਨਾਂ ਦਾ ਕੰਮ ਬੰਦ ਕਰਾ ਦਿੱਤਾ, ਜਿਹਦੇ ਕਰਕੇ ਅੱਜ ਤੁਸੀਂ ਦੇਖਦੇ ਹੋ ਵੀ ਹਰ ਕੋਨੇ ਦੇ ਉੱਤੇ ਮੋਹਾਲੀ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਬੁਰਾ ਹਾਲ ਹੈ ਸਫਾਈ ਦਾ। ਔਰ ਇਸੇ ਕਰਕੇ ਹੋਇਆ ਕਿਉਂਕਿ ਧਿਆਨ ਹੀ ਨਹੀਂ ਸੀ, ਸਿਰਫ ਵੋਟਾਂ ਤੋਂ ਬਿਨਾਂ ਤੇ ਆਪਣੇ ਲਾਲਚ ਤੋਂ ਬਿਨਾਂ ਕਦੇ ਧਿਆਨ ਦਿੱਤਾ ਹੀ ਨਹੀਂ ਹੈਗਾ ਕਿਸੇ ਨੇ। ਇਸ ਕਰਕੇ ਇਹ ਮਾੜਾ ਹਾਲ ਹੋਇਆ। ਤੇ ਹੁਣ ਆਉਣ ਵਾਲੇ ਟਾਈਮ ਤੁਸੀਂ ਦੇਖੋਗੇ ਵੀ ਮੋਹਾਲੀ ਦੇ ਵਿੱਚ ਸਫਾਈ ਦਾ ਜਿਹੜਾ ਹਾਲ ਆ ਉਹ ਬਾਕੀ ਸ਼ਹਿਰਾਂ ਦੇ ਮੁਕਾਬਲੇ ਬਹੁਤ ਟੌਪ ਦਾ ਹੋਇਆ।
ਕਿਹੜੇ ਕਿਹੜੇ ਰੋਡ ਦੀ ਸਫਾਈ ਹੋਊਗੀ? ਹੁਣ ਵੀ ਰਾਤ ਨੂੰ ਚੱਲਣਗੇ ਕਿ ਦਿਨੇ ਚੱਲਣਗੇ?
ਦੇਖੋ, ਇਹ ਮੇਰਾ ਖਿਆਲ ਆ ਜੇ ਤਾਂ ਹਾਲ ਦੀ ਘੜੀ ਦਿਨ 'ਚ ਚਲਾਵਾਂਗੇ ਤੇ ਰਾਤ ਨੂੰ ਵੀ ਪਹਿਲਾਂ ਇੱਕ ਵਾਰੀ ਦਿਨ 'ਚ ਅਸੀਂ ਟਰਾਈ ਕਰਾਂਗੇ ਤੇ ਚੱਲਣਗੀਆਂ ਇਹ ਰਾਤ ਨੂੰ ਇਹ।
ਔਰ ਇਹ ਮਸ਼ੀਨ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ 2 ਕਰੋੜ ਤੇ 46 ਲੱਖ ਦੀ ਲਾਗਤ ਵਾਲੀ ਇੱਕ ਮਸ਼ੀਨ ਆਈ ਹੈ ਤੇ 55 ਕਿਲੋਮੀਟਰ ਤੇ ਇੱਕ ਦਿਨ ਦੇ ਵਿੱਚ ਸਫਾਈ ਕਰਨੀ ਹੈ। ਔਰ ਮੇਰਾ ਖਿਆਲ ਲਗਭਗ 5 ਤੋਂ 700 ਕਿਲੋਮੀਟਰ ਦੇ ਕਰੀਬ ਰੋਡ ਬਣਦੀਆਂ ਨੇ ਪੂਰੇ ਮੋਹਾਲੀ ਦੀਆਂ, ਜਿਹੜੀਆਂ ਏ ਰੋਡ ਨੇ ਤੇ ਬੀ ਰੋਡ ਨੇ, ਤੇ ਉਹਦੇ ਵਿੱਚ ਬਕਾਇਦਾ ਤੌਰ ਤੇ ਚਾਰ ਮਸ਼ੀਨਾਂ ਨੇ ਜਿਹੜੀਆਂ ਸਫਾਈ ਕਰ ਰਹੀਆਂ ਤੇ ਹਰ ਦੂਜੇ ਜਾਂ ਤੀਜੇ ਦਿਨ ਜਿਹੜੀ ਇਹਨਾਂ ਦੀ ਸਫਾਈ ਦੀ ਟਰਮ ਆਊਗੀ ਤੇ ਦੇਖਣਾ ਹੀ ਨਹੀਂ ਕੂੜਾ ਕਿਤੇ, ਕਿਉਂਕਿ ਇਹ ਮਸ਼ੀਨਾਂ ਇੰਨੀ ਡੈਪਥ ਤੱਕ ਸਫਾਈ ਕਰਦੀਆਂ ਨੇ, ਇੰਨੀ ਸਕਿੰਗ ਕਰਦੀਆਂ ਨੇ, ਮਤਲਬ ਤੁਸੀਂ ਸੋਚ ਨਹੀਂ ਸਕਦੇ ਕਿ ਮਤਲਬ ਜੇ ਇੱਕ ਵਾਰੀ ਮਸ਼ੀਨ ਫਿਰ ਜਵੇ ਤਾਂ 10 ਦਿਨ ਤਾਂ ਵੈਸੇ ਹੀ ਜ਼ਰੂਰਤ ਨਹੀਂ ਪੈਂਦੀ ਹੈਗੀ ਸਫਾਈ ਕਰਨ।
ਉਧਰ ਦੂਸਰੇ ਪਾਸੇ Mayor ਜੀਤੀ ਸਿੱਧੂ ਨੇ ਕਿਹਾ ਹੈ ਕਿ ਨਗਰ ਨਿਗਮ ਵੱਲੋਂ ਅੱਜ ਸਵੇਰੇ ਹੀ ਸਫਾਈ ਮਸ਼ੀਨਾਂ ਦੀ ਉਡੀਕ ਕੀਤੀ ਜਾ ਰਹੀ ਸੀ, ਪਰੰਤੂ ਇਹ ਮਸ਼ੀਨਾਂ MLA Kulwant Singh ਦੇ ਦਫ਼ਤਰ ਬਾਹਰ ਖੜੀਆਂ ਮਿਲੀਆਂ। ਉਹਨਾਂ ਨੇ ਵਿਧਾਇਕ ਉੱਤੇ ਨਗਰ ਨਿਗਮ ਦੇ ਕੰਮਾਂ ਵਿੱਚ ਬੇਲੋੜੀ ਦਖਲਅੰਦਾਜ਼ੀ ਕਰਨ ਦਾ ਇਲਜ਼ਾਮ ਵੀ ਲਗਾਇਆ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕਿ ਮਸ਼ੀਨਾਂ ਆਈਆਂ ਨੇ, ਬੜੀ ਖੁਸ਼ੀ ਦੀ ਗੱਲ ਆ। ਔਰ ਜੋ ਮਸ਼ੀਨਾਂ ਦਾ ਆਉਣਾ, ਉਹ ਕਾਰਪੋਰੇਸ਼ਨ ਦੀ ਪ੍ਰਾਪਰਟੀ ਆ, ਕਾਰਪੋਰੇਸ਼ਨ ਨੇ ਉਹਨਾਂ ਤੋਂ ਕੰਮ ਲੈਣਾ ਤੇ ਉਹ ਕਾਰਪੋਰੇਸ਼ਨ ਦੇ ਬਿਲਡਿੰਗ ਦੇ ਵਿੱਚ ਆਉਣੀਆਂ ਚਾਹੀਦੀਆਂ ਸੀ। ਔਰ ਜੋ MLA ਸਾਹਿਬ ਸਾਡੇ ਤੇ ਬਾਰ-ਬਾਰ ਇਲਜ਼ਾਮ ਲਾ ਰਹੇ ਸੀਗੇ ਕਿ ਅਸੀਂ ਸਫਾਈ ਨਹੀਂ ਕਰਵਾ ਰਹੇ ਸ਼ਹਿਰ ਦੀ, ਸ਼ਹਿਰ ਦਾ ਮਾੜਾ ਹਾਲ ਹੈ, ਅੱਜ ਉਹ ਉਸ ਚੀਜ਼ ਨੂੰ ਕੈਪਚਰ ਕਰਕੇ ਮਸ਼ੀਨਾਂ ਨੂੰ ਬਾਹਰੋਂ ਬਾਹਰ ਆਪਣੇ ਘਰੇ ਲੈ ਕੇ ਖੜੇ ਆ। ਔਰ ਇਹ ਗੱਲ ਚੰਗੀ ਨਹੀਂ, ਕਿਉਂਕਿ ਸਾਡੀ ਜ਼ਿੰਮੇਵਾਰੀ ਬਣਦੀ ਆ, ਸਾਡੇ ਕੋਲ ਸਾਰੇ ਚੁਣੇ ਹੋਏ ਨੁਮਾਇੰਦੇ ਨੇ ਔਰ ਉਹ MLA ਨੇ, ਉਹ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਡਿਵੈਲਪਮੈਂਟ ਕਰਾਉਣ, ਨਾ ਕਿ ਉਹ ਸ਼ਹਿਰ ਦੇ ਵਿੱਚ ਜਾ ਕੇ ਇੰਟਰਫੇਰੈਂਸ ਕਰਨ, ਕਿਉਂਕਿ ਜਿਹੜੇ ਸਾਡੇ ਨਾਲ ਖੜੇ ਨੇ ਇਹ ਵੀ ਸਾਰੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਇਹ ਜ਼ਿੰਮੇਵਾਰ ਨੇ। ਉਹਨਾਂ ਦਾ ਸਰ ਜਾਂਦਾ ਹੈ ਕਿ ਉਹ ਫੋਨ ਨਹੀਂ ਚੱਕਦੇ, ਉਹਨਾਂ ਦਾ ਸਰ ਜਾਂਦਾ ਕਿ ਉਹ ਕਿਸੇ ਨੂੰ ਮਿਲਦੇ ਨਹੀਂ, ਔਰ ਇਹਨਾਂ ਤੋਂ ਮਿਲਣਾ ਵੀ ਪੈਣਾ ਹੈ ਔਰ ਹਰ ਇੱਕ ਦੀ ਗੱਲ ਵੀ ਸੁਣਨੀ ਪੈਣੀ ਹੈ, ਹਰ ਇੱਕ ਦਾ ਫੋਨ ਵੀ ਚੱਕਣਾ ਪੈਣਾ। ਮੇਰੀ ਇਹੋ ਬੇਨਤੀ ਆ ਕਿ ਇਸ ਤਰ੍ਹਾਂ ਦੀ ਹਰਕਤ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਕਾਰਪੋਰੇਸ਼ਨ ਦੀ ਪ੍ਰਾਪਰਟੀ ਹੈ, ਕਾਰਪੋਰੇਸ਼ਨ ਦੇ ਦਫ਼ਤਰ 'ਚ ਆਉਣੀ ਚਾਹੀਦੀ ਹੈ। ਔਰ ਜੋ ਕਾਰਪੋਰੇਸ਼ਨ ਦੇ ਬਣਦਾ ਮਾਨ ਸਨਮਾਨ ਹੈ ਕੌਂਸਲਰਾਂ ਦਾ, ਇੱਥੇ ਆ ਕੇ ਉਹਦਾ ਉਦਘਾਟਨ ਹੋਣਾ ਬਣਦਾ ਸੀ। ਉਹ ਜਿਹੜਾ ਉੱਥੇ ਉਹਦਾ ਉਦਘਾਟਨ ਕੀਤਾ, ਸਾਨੂੰ ਤਾਂ ਦੇਖ ਕੇ ਪਤਾ ਲੱਗਿਆ ਕਿ ਮੈਂ ਵੀਡੀਓ ਦੇਖੀ ਹੈ ਕੋਈ ਕਿ ਉਹਨਾਂ ਦਾ ਉਦਘਾਟਨ ਕੀਤਾ, ਸਾਨੂੰ ਤਾਂ ਹੁਣ ਤੱਕ ਇਹਦਾ ਪਤਾ ਹੀ ਨਹੀਂ ਹੈ।
ਐਮਸੀ ਕਮਿਸ਼ਨਰ ਵੱਲੋਂ ਕੋਈ ਪ੍ਰਤੀਕਿਰਿਆ?
ਬਿਲਕੁਲ ਜੀ, ਸਾਨੂੰ ਕੋਈ ਉਹਦਾ ਹੁਣ ਤੱਕ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਮਸ਼ੀਨਾਂ ਆ ਚੁੱਕੀਆਂ ਨੇ ਔਰ ਉੱਥੇ ਕਮਿਸ਼ਨਰ ਵੀ ਖੜੇ ਨੇ, ਉੱਥੇ ਬਾਕੀ ਅਫਸਰ ਵੀ ਖੜੇ ਨੇ। ਔਰ ਮੈਂ ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਵਾਂ ਕਿ ਅਸੀਂ ਜੋ ਵੀ ਕੰਮ ਕਰਨ ਲੱਗਦੇ ਹਾਂ, ਅਸੀਂ ਰੇਹੜੀਆਂ ਚੱਕਣ ਜਾਂਦੇ ਹਾਂ ਤਾਂ ਵੀ MLA ਸਾਹਿਬ ਰੋਕਦੇ ਆ, ਅਸੀਂ ਅਵਾਰਾ ਪਸ਼ੂ ਚੱਕਣ ਜਾਂਦੇ ਹਾਂ ਤਾਂ ਵੀ MLA ਸਾਹਿਬ ਰੋਕਦੇ ਆ। ਔਰ ਜੇ ਡਿਵੈਲਪਮੈਂਟ ਦੇ ਕੰਮ ਸ਼ਹਿਰ ਦੇ ਵਿੱਚ ਚੱਲ ਰਹੇ ਨੇ, ਕਈ ਜਗ੍ਹਾ ਇੱਥੇ ਠੇਕੇਦਾਰੀ ਆਉਣ ਵਾਲਾ, ਮੈਂ ਤੁਹਾਡੇ ਸਾਹਮਣੇ ਕਰ ਦੂੰਗਾ, ਔਰ ਉਹਨੂੰ ਬਾਰ-ਬਾਰ ਅਫਸਰਾਂ ਦੇ ਫੋਨ ਜਾ ਰਿਹਾ ਕਿ ਤੂੰ ਕੰਮ ਨਹੀਂ ਕਰਨਾ। ਉਹ ਕਈ ਵਾਰਡਾਂ ਦੇ ਵਿੱਚ ਤਾਂ ਬਨੀਤ ਮਲਕ ਦੇ ਕੰਮ ਚੱਲ ਰਿਹਾ, ਉਹਦਾ ਸੁੱਚਾ ਸਿੰਘ ਕਲੌੜ ਦੇ ਵਾਰਡ 'ਚ ਕੰਮ ਚੱਲ ਰਿਹਾ, ਉਹਦਾ ਭੋਲੂ ਦੇ ਵਾਰਡ 'ਚ ਕੰਮ ਚੱਲ ਰਿਹਾ। ਸੋ ਮੇਰੀ ਬੇਨਤੀ ਹੈ ਕਿ MLA ਸਾਹਿਬ ਨੂੰ ਚਾਹੀਦਾ ਹੈ ਕਿ ਉਹ ਇੱਕ ਪਾਸੇ ਜਿਹੜੀ ਸਰਕਾਰ ਦੀਆਂ ਉੱਪਰੋਂ ਜੋ ਆਪਾਂ ਰੋਜ਼ ਗੱਲਾਂ ਸੁਣਦੇ ਆ ਕਿ ਅਸੀਂ ਐਡ ਵਾਲੀ ਸਰਕਾਰ ਨਹੀਂ ਹੈਗੀ, ਤਾਂ ਕੰਮ ਵਾਲੀ ਸਰਕਾਰ ਆ। ਸੋ ਮੈਨੂੰ ਲੱਗਦਾ ਕਿ ਸਾਰੀ ਐਡ ਵਾਲੀ ਸਰਕਾਰ ਹੈ ਔਰ ਉਹਨਾਂ ਦਾ ਜੋ ਇਲਾਕਾ ਪਿੰਡਾਂ ਦਾ ਏਰੀਆ ਹੈਗਾ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਪਿੰਡਾਂ ਵਿੱਚ ਜਾ ਕੇ ਡਿਵੈਲਪਮੈਂਟ ਕਰਾਉਣ।
ਅਸੀਂ ਸਾਰੇ 50 ਕੌਂਸਲਰ ਹੈਗੇ ਆ, ਮੋਹਾਲੀ ਨੂੰ ਦੇਖਣ ਵਾਸਤੇ ਅਸੀਂ ਲੱਗੇ ਹੋਏ ਆ ਔਰ ਸਾਡੀ ਜ਼ਿੰਮੇਵਾਰੀ ਅਸੀਂ ਆਪਣੀ ਪੂਰੀ ਬਾਖੂਬੀ ਨਿਭਾ ਰਹੇ ਆ। ਔਰ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਇਹਦੇ ਵਿੱਚ ਇੰਟਰਫੇਰੈਂਸ ਨਾ ਕਰਨ ਔਰ ਜੇਕਰ ਇਸ ਤਰ੍ਹਾਂ ਉਹ ਕਰਦੇ ਰਹਿਣਗੇ ਤਾਂ ਸਾਨੂੰ ਸੜਕ ਤੇ ਆ ਕੇ ਉਹਨਾਂ ਦੇ ਖਿਲਾਫ ਵੀ, ਸਰਕਾਰ ਦੇ ਖਿਲਾਫ ਵੀ ਧਰਨਾ ਵੀ ਲਾਉਣਾ ਪਊਗਾ ਔਰ ਉਹਨਾਂ ਦੇ ਖਿਲਾਫ ਬੋਲਣਾ ਵੀ ਪਊਗਾ। ਫਿਰ ਉਹਨਾਂ ਦਾ ਜਿਹੜਾ ਉਹ ਕਿਰਕਰੀ ਹੋਊਗੀ, ਫਿਰ ਇਹ ਗੱਲ ਮਾੜੀ।
ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਇਹਨਾਂ ਮਸ਼ੀਨਾਂ ਦੀ ਸਿਆਸਤ ਤੇ ਲੋਕਾਂ ਦੇ ਵੱਲੋਂ ਜਿਹੜੇ ਪਰੇਸ਼ਾਨੀਆਂ ਇਹਨਾਂ ਸਾਹਮਣੇ ਰੱਖੀਆਂ ਗਈਆਂ ਨੇ ਅਤੇ ਸਫਾਈ ਦੇ ਜਿਸ ਤਰੀਕੇ ਨਾਲ ਹਾਲਾਤ ਨੇ, ਉਹ ਕਦੋਂ ਬਦਲਣਗੇ, ਕਿ ਸਫਾਈ ਮਸ਼ੀਨਾਂ ਸ਼ਹਿਰ ਦੀ ਸਫਾਈ ਕਰ ਸਕਣਗੀਆਂ ਜਾਂ ਫਿਰ ਨਹੀਂ। Bureau report, Nabaz e Punjab.